ਅਸਵੇਲੇ ਸਾਰੇ ਪੰਥ ਦੇ ਵਿੱਚ ਬਹੁਤ ਸਾਰੀਆਂ ਚਿੰਤਾਜਨਕ ਘਟਨਾਵਾਂ ਜਿਹੜੀਆਂ ਵਾਪਰੀਆਂ। ਔਰ ਅਸਵੇਲੇ ਕੈਰੇ ਜਿਹੜੇ ਸੰਕਟ ਪੈਦਾ ਹੋ ਰਹੇ ਐ। ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਕੁਝ ਮੈਂਬਰ ਅੱਜ ਇਕੱਤਰ ਮਿਲੇ। ਉਹਦੇ ਉੱਤੇ ਵਿਚਾਰ ਚਰਚਾ ਕੀਤੀ। ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਾਜ ਸਾਹਿਬ ਦੀ ਤਸਵੀਰ ਤੋਂ ਹੁਕਮਨਾਮਾ ਸਲਾਇਆ ਗਿਆ। ਉਸ ਹੁਕਮਾਂ ਨਾ ਮੇ ਤੋਂ ਬਾਅਦ ਬਹੁਤ ਸਾਰੀਆਂ ਸਥਿਤੀਆਂ ਪੈਦਾ ਹੋਈਆਂ ਜਿਹਦੇ ਨਾਲ ਪੰਥ ਦੇ ਵਿੱਚ ਵੱਡੀਆਂ ਚੁਟਾਵਾਂ ਪੈਦਾ ਹੋਈਆਂ ਉਹਨਾਂ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦਾ ਫਰਜ਼ ਬੰਦਾ ਸੀ ਕਿ ਜਦੋਂ ਮਾਰਚ ਦੇ ਵਿੱਚ ਬਜਟ ਇਜਲਾਸ ਕੀਤਾ ਗਿਆ ਉਹ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਗੀਰਦਾਰ ਜਾਂ ਸਿੰਘ ਸਹਿਬਾਨਾਂ ਦੇ ਨਾਲ ਉਸ ਵੇਲੇ ਬੱਤ ਚਰੂਕੀ ਹੋਈ ਉਹਨਾਂ ਦੇ ਉੱਤੇ ਬਹੁਤ ਅਸ਼ਲੀਲ ਤਰ੍ਹਾਂ ਦੇ ਪਤ ਦੇ ਲਫਜ਼ ਵਰਤ ਕੇ ਉਹਨਾਂ 'ਤੇ ਇਲਜ਼ਾਮ ਲਾਏ ਗਏ ਐਸੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਕਿ ਨਿਜ਼ਮਾ ਦੇ ਖਿਲਾਫ ਉਹਨਾਂ ਨੂੰ ਸਵਾਰਗ ਇੱਕ ਤੇਵਨ ਤੇ ਕੇਵਲ ਈਰਖਾਬਸ ਕੀਤਾ ਗਿਆ ਕਿ ਉਹਨਾਂ ਨੇ ਫੈਸਲੇ ਜਿਹੜੇ ਸੀ ਉਹ ਪੰਥ ਦੇ ਹੱਕ ਵਿੱਚ ਕੀਤੇ ਤਾਂ ਕਰਕੇ ਉਹਨਾਂ 'ਤੇ ਹਮਲਾ ਕਰ ਦਿੱਤਾ ਗਿਆ ਜੋ ਉਹਨਾਂ ਦਾ ਕਿਰਦਾਰ ਕਸ਼ੀ ਕੀਤੀ ਗਈ ਉਹਦੇ ਸਬੰਧ ਵਿੱਚ ਵੀ ਸਾਰੇ ਬੜੇ ਚਿੰਤਾਜਨਕ ਸਨ ਤੇ ਅਸੀਂ ਉਸ ਵੇਲੇ ਜਿੰਨੇ ਮੈਂਬਰ ਬੈਠੇ ਐ 42 ਮੈਂਬਰਸ ਨੇ

11 ਦੁੱਖ ਮਹਿਸੂਸ ਕੀਤਾ ਗਿਆ ਸੋ ਜਿਹੜੀਆਂ ਨਿਜ਼ਮਾ ਦੀਆਂ ਤੱਜੀਆਂ ਉਡਾਈਆਂ ਗਈਆਂ ਸਭ ਜਿਹੜਾ ਮर्यादा ਦਾ ਕਾਰ ਹੋਇਆ ਸੀ ਸਦਾਤਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਸ਼੍ਰੀ ਅਕਾਲ ਤਾ ਸਾਬ ਜੀ ਦੀ ਉਸ ਸਰਵਉੱਚਤਾ ਨੂੰ ਢਾਹ ਲੱਗੀ ਸੀ ਉਹਦੇ ਸਬੰਧ ਵਿੱਚ ਅਸੀਂ 42 ਮੈਂਬਰਾਂ ਨੂੰ ਲਿਖ ਕੇ ਦਿੱਤਾ ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤਾ ਲਿਆਂਦਾ ਜਿਹੜੇ ਮਤੇ ਲੈਂਦੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ ਤੋਂ 7 ਮਾਰਚ ਦੇ ਇੱਕ ਸੀ ਜਤ ਮੈਂ 25 ਤਰੀਕ ਨੂੰ ਤੁਹਾਨੂੰ ਜਿਹੜੇ ਮਤੇ ਉੱਥੇ ਪਾਏ ਗਏ ਸੀ ਮਾਰਚ ਦੇ 7 ਮਾਰਚ ਇਸ ਚੈਨ ਉਹ ਮਤਿਆਂ ਨੂੰ ਰੱਦ ਕੀਤਾ ਜਾਵੇ ਤੇ ਇਹਦੇ ਵਿਚਾਰ ਚਰਚਾ ਕੀਤੀ ਜਾਵੇ ਵਿਚਾਰ ਚਰਚਾ ਕਰਨ ਦੀ بجائے ਉੱਥੇ ਜਿਹੜੇ ਮੈਂਬਰ ਬੋਲੇ ਉਹਨਾਂ ਨੂੰ ਧੱਕੇ ਵੀ ਮਾਰੇ ਮਾਈਕ ਬੰਦ ਕਰ ਦਿੱਤੇ ਗਏ ਬੀਬੀ ਜੀ ਨੇ ਕੱਲ ਜੋਤ ਨੇ ਉਸ ਵੇਲੇ ਮਤੇ ਪੇਸ਼ ਕੀਤੇ ਇਹਨਾਂ ਨੂੰ ਸਗਾ ਇੰਨਾ ਕੋ ਧੱਕਿਆਂ ਦਾ ਸਾਹਮਣਾ ਵੀ ਕਰਨਾ ਪਿਆ ਕਿ ਉਸ ਵੇਲੇ ਸੈਨ ਤੋਂ ਵੀ ਬਾਅਦ ਜਲਦੀ ਜਲਦੀ ਅਨੰਤ ਸਾਹਿਬੀ ਪਾਠ ਕਰ ਦਿੱਤਾ ਔਰ ਸਾਨੂੰ ਸਾਰਿਆਂ ਨੂੰ ਅਣਗੌਲਿਆ ਕੀਤਾ ਗਿਆ ਬਾਹਰ ਆ ਕੇ ਸੀ ਧਰਨਾ ਵੀ ਦਿੱਤਾ ਪ੍ਰਧਾਨ ਜੀ ਸਾਨੂੰ ਸੁਣ ਦੀ بجائے ਜਾ ਕੇ ਜੋ ਅਨਾਬ ਸਿੰਘ ਜੀ ਤੁਮਾ ਸਾਹਿਬ ਨੇ ਜਿਹੜਾ ਬਾਹਰ ਲਾਇਆ ਸੀ ਧਰਨਾ ਉਹਦੇ ਵਿੱਚ ਜਾ ਕੇ ਬੈਠ ਗਏ ਸੋ ਕਹਿਣ ਤੋਂ ਭਾਵ ਕਿ ਉਸ ਵੇਲੇ ਅਸੀਂ ਮਨ ਬਣਾਇਆ ਸੀ ਕਿ ਅਸੀਂ ਅਸੀਂ ਐਲਾਨ ਵੀ ਕੀਤਾ ਕਿ ਅਸੀਂ ਸਪੈਸ਼ਲ ਇਜਲਾਸ ਬੁਲਾਉਣ ਵਾਸਤੇ ਸੀ ਬੇਨਤੀ ਕਰਾਂਗੇ ਪਰ ਕਿਉਂਕਿ ਇੱਕ ਨਿਜ਼ਮ ਹੈ ਸਾਡੇ ਨਿਜ਼ਮਾ ਜੀ ਲਿਖਿਆ ਹੋਇਆ ਹੈ ਕਿ ਜਦੋਂ ਜਨਰਲ ਹਾਊਸ ਦਾ اجلاس ਹੋ ਜੇ ਉਸ ਤੋਂ ਬਾਅਦ 3 ਮਹੀਨੇ ਦੇ ਅੰਦਰ ਵਿਸ਼ੇਸ਼ اجلاس ਜਿਹੜਾ ਉਹ ਨਹੀਂ ਬੁਲਾਇਆ ਜਾਂਦਾ ਸੋ ਉਸ ਗੱਲ ਦੇ ਧਿਆਰ ਵਿੱਚ ਰੱਖਦੇ ਹੋਇਆ ਉਹ ਤੋਂ ਬਾਅਦ ਫਿਰ ਘਟਨਾਵਾਂ ਵਾਪਰੀਆਂ ਇਸ ਵੇਲੇ ਤਖਤਾਂ ਦੇ ਉੱਤੇ ਬੈਠੇ ਜਥੇਦਾਰ ਜਿਹੜੇ ਐ ਸਾਨੂੰ ਦੁੱਖ ਦੀ ਇਹ ਗੱਲ ਹੈ ਕਿ ਉਹ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਜਿਹੜਾ મતਭੇਦ ਪੈਦਾ ਹੋ ਗਿਆ ਕਲੇਸ਼ ਪੈਦਾ ਹੋ ਗਿਆ ਔਰ ਜਦੋਂ ਜਿਹੜਾ ਤਖਤਾਂ ਨੇ ਸਾਨੂੰ ਸਹਿਦ ਦੇਣੀ ਹੈ ਕੌਮ ਨੂੰ ਇਹਨਾਂ ਨੇ ਸਾਨੂੰ ਖਾਸ ਸਨੇਹ ਦੇਣੀ ਹੈ ਜਿਨ੍ਹਾਂ ਨੇ ਸਾਨੂੰ ਇਕਤਾ ਵਿੱਚ ਲਿਆਉਣਾ ਜੇ ਉਹਨਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਕਟਨਾਵਾਵਾਂ ਵਾਪਰਨ ਤੇ ਮੇਰਾ ਖਿਆਲ ਹੈ ਕਿ ਕੌਮ ਜਿਹੜੀ ਐ ਇਸ ਵੇਲੇ ਵੱਡੇ ਸੰਕਟ 'ਚ ਐ ਕੌਮ ਜਿੱਤਾਂ ਜਨਕ ਸਾਰੇ ਮਹਿਸੂਸ ਕਰਦੇ ਐ ਕਿ ਜੇ ਇਹ ਅਤ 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 ਮੰਦ ਭਗਾ ਜਿਹੜਾ ਕਟਨਾਵਾ ਹੋ ਰਹੀਆਂ ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ ਜਿਨ੍ਹਾਂ ਨੇ ਪੰਥਕ ਮਾਹੌਲ ਜਿਹੜਾ ਸੀ ਇੱਕ ਸੁਰਤਾ ਵਿੱਚ ਲਿਆਉਣਾ ਸੀ ਇਕਤਾ ਵਿੱਚ ਲਿਆਉਣਾ ਸੀ ਪਰ ਉਹ ਤਾਰ ਤਾਰ ਕਰਦਾ ਨਜ਼ਰ ਆ ਰਿਹਾ ਉਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਇਆ ਕਿ ਪੰਜ ਪਿਆਰਿਆਂ ਤੇ ਪੰਜ ਸਿੰਘ ਸਹਿਬਾਨਾਂ ਦੀ ਪਵਿੱਤਰ ਤੇ ਸਤਿਕਾਰਯੋਗ ਸੰਸਥਾਵਾਂ ਜਿਹੜੀਆਂ ਹਨ ਉਹ ਰਾਜਨੀਤਿਕ ਹਿੱਤਾਂ ਲਈ ਵਰਤਿਆ ਜਾ ਰਿਹਾ ਇਹ ਸਾਰੀਆਂ ਗੱਲਾਂ ਬੜੀ ਚਿੰਤਾਜਨਕ ਹੈ ਤੇ ਅਸੀਂ ਅੱਜ ਮੈਂਬਰ ਸਹਿਬਾਨਾਂ ਨੇ ਮਹਿਸੂਸ ਕੀਤਾ ਕਿ ਅਸੀਂ ਬੇਨਤੀ ਕਰੀਏ ਪ੍ਰਧਾਨ ਜੀ ਨੂੰ ਇਹ ਸਰਦਾ ਜਿਹੜੇ ਨਿਜ਼ਮ ਹੈ ਉਹ ਕਹਿੰਦੇ ਹੈ ਕਿ 10 ਮੈਂਬਰ ਬੇਨਤੀ ਕਰ ਤੇ ਉਹ اجلاس ਵਸਦੇ ਜਦ ਲਈ اجلاس ਬੁਲਾਉਣ ਵਾਸਤੇ ਆਪਣੀ ਅਪੀਲ ਪਾ ਸਕਦੇ ਹਾਂ ਅਸੀਂ 42 ਮੈਂਬਰਾਂ ਲੈ ਕੇ ਦਿੱਤਾ ਹੋਇਆ ਅੱਜ ਵੀ ਅਸੀਂ ਉਹਨਾਂ 42 ਮੈਂਬਰਾਂ ਵੱਲੋਂ ਅਪੀਲ ਕਰਦੇ ਹਾਂ ਪ੍ਰਧਾਨ ਸਾਹਿਬ ਨੂੰ ਕਿ ਤੁਰੰਤ ਇਹਨਾਂ ਸਾਰੀਆਂ ਗੱਲਾਂ ਵਿਚਾਰ ਕਰਨ ਵਾਸਤੇ ਕਿਉਂਕਿ ਗੁਰਦਾਰ ਸਾਹਿਬ ਨੇ ਸਾਨੂੰ ਸੰਵਾਦ ਕਰਨਾ ਸਿਖਾਇਆ ਉਹਨਾਂ ਨੇ ਕਿਹਾ ਕਿ ਰੋਸ ਨਾ ਕੀਤਾ ਉੱਤਰ ਦਿਜੇ ਉਹ ਰੋਸ ਨਾ ਕਰਨ ਇਸ ਗੱਲ ਦਾ ਸੰਵਾਦ ਕਰਨ ਬੈਠ ਕੇ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮਿਟੀ ਸਾਡੀ ਸਿਰ ਮੋਰ ਸਸਤਾ ਕੌਮ ਦੇ ਵਿੱਚ ਜਾਣੀ ਜਾਂਦੀ ਹੈ ਸ੍ਰੀ ਅਕਾਲ ਤਰ ਸਭ ਜੀ ਛਤਰ ਛਾਇਆ ਹੇਠ ਜਿਸ ਦੇ ਕੰਮ ਕਰਨਾ ਸਾਰੇ ਸਿਧਾਂਤਕ ਤੌਰ ਤੇ ਜੋ ਮर्यादा ਹੈ ਸਰਵਉੱਚਤਾ ਹੈ ਉਹਦਾ ਖਿਆਲ ਰੱਖਣਾ ਕਸਟੋਡੀਅਨ ਬਣ ਕੇ ਕੰਮ ਕਰਨਾ ਪਰ ਅੱਜ ਅਫਸੋਸ ਹੈ ਕਿ ਉਹ ਸ਼ੋਮਨੀ ਗੁਰਦੁਆਰਾ ਪਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਆਪਣੀ ਜ਼ਿੰਮੇਵਾਰੀ ਜੇ ਨਹੀਂ ਨਿਭਾ ਸਕਦੇ ਤੇ ਕਮ ਸੋ ਕਮ ਸਾਰੇ ਹਾਊਸ ਨੂੰ ਬੁਲਾਉਣ ਉਹਦੇ ਵਿੱਚ ਇਹ ਵਿਚਾਰਾ ਕੀਤੀ ਹੈ ਜਾਣ ਤੇ ਹਾਊਸ ਜਿਹੜਾ ਫੈਸਲਾ ਕਰੇ ਉਹ ਕੌਮ ਦੀ ਇੱਕ ਬੜੀ ਵੱਡੀ ਰਾਹਤ ਹੋਵੇਗੀ ਉਹ ਰਾਹਤ ਲਿਆਉਣ ਵਾਸਤੇ ਅਸੀਂ ਅੱਜ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਆ ਕਿ ਸਾਡੀ ਜਿਹੜੀ ਬੇਨਤੀ ਪ੍ਰਵਾਨ ਕੀਤੀ ਜਾਵੇ ਜਲਦੀ ਤੋਂ ਜਲਦੀ ਅਸੀਂ ਸਮਝਦੇ ਹਾਂ ਕਿ ਇਹਨੂੰ ਘੱਟੋ ਘੱਟ 2 ਹਫ਼ਤਿਆਂ ਦੇ ਵਿੱਚ ਵਿੱਚ ਪ੍ਰਧਾਨ ਜੀ ਨੂੰ ਜਨਰਲ ਇਚਲਾਸ ਵਿਸ਼ੇਸ਼ ਬਣਾਉਣਾ ਚਾਹੀਦਾ ਕਿਉਂਕਿ ਸਮੇਂ-ਸਮੇਂ ਤੇ ਨਾ ਪਹਿਲਾਂ ਜਦੋਂ ਕੋਈ ਪੰਥਕ ਸਕਰਟ ਬਣਿਆ ਜਦੋਂ ਕੋਈ ਸਦਾਕਤਕ ਤੌਰ ਦੇ ਉੱਤੇ ਨੁਕਸਾਨ ਹੋਇਆ ਜਾਂ ਮर्याਦਾ ਦਾ ਘਾਣ ਹੋਇਆ ਉਸ ਵੇਲੇ ਵੀ ਇਹ ਇਜਲਾਸ ਜਿਹੜੇ ਸਪੈਸ਼ਲ ਕੀਤੇ ਗਏ ਉਹਦੀ ਐਗਜ਼ਾਮਪਲ ਹੈ ਕਿ 25 ਜੂਨ 2023 ਨੂੰ ਐਸੇ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਜੋ ਸ਼੍ਰੋਮਣੀ ਗੁਰਦਵਾਰਾ ਪ੍ਰੰਧਕਮੇਟੀ ਨੇ ਪੰਜਾਬ ਸਰਕਾਰ ਵੱਲੋਂ ਗੁਰਬਾਣੀ ਕੀਰਤਨ ਦੇ ਅਧਿਕਾਰਾਂ ਸੰਬੰਧੀ ਬਿੱਲ ਪਾਸ ਕਰਨ ਦੇ ਵਿਰੋਧ ਵਿੱਚ ਵੀ ਅਸੀਂ ਜਨਰਲ ਇਜਲਾਸ ਭੁਲਾਇਆ ਸੀ ਇਹਦਾ ਮਤਲਬ ਕਿ ਵਿਸ਼ੇਸ਼ ਜਨਰਲ ਇਜਲਾਸ ਜਦੋਂ ਕੋਈ ਸੰਕਟ ਆਵੇ ਉਦੋਂ ਬੁਲਾਇਆ ਜਾ ਸਕਦਾ ਹੈ ਦੂਜਾ 3 ਮਾਰਚ 2023 ਨੂੰ हरियाणा कमेटी ਦਾ ਜਦੋਂ ਬਿੱਲ ਪਾਸ ਹੋਣ ਉਪਰੰਤ ਸ਼੍ਰੋਮਣੀ ਕਮੇਟੀ ਨੇ ਵਿਸ਼ੇਸ਼ اجلاس ਬੁਲਾਇਆ। ਸੋ ਇਹ ਸਾਡੀ ਰਵਾਇਤ ਹੈ ਕਿ ਜਦੋਂ ਪੰਥ ਵਿੱਚ ਕੋਈ ਮਸਲਾ ਹੁੰਦਾ ਹੈ, ਜਦੋਂ ਪੰਥਰੇ ਕੋਈ ਮਸਲਾ ਬੈਠ ਕੇ ਹੱਲ ਕਰਨਾ ਹੁੰਦਾ ਹੈ, ਉਸ ਵੇਲੇ ਵਿਸ਼ੇਸ਼ اجلاس ਬੁਲਾਇਆ ਜਾਂਦਾ ਹੈ ਮੈਂ ਸਮਝੀ ਤਾ ਐਸ ਵੇਲੇ ਜਿਹੜੀ ਹਾਲਾਤ ਬਣੇ ਆਂ ਅੱਜ ਦੇ ਬਹੁਤ ਹੀ ਜ਼ਰੂਰੀ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ ਦੁੱਖ ਦਾ ਦੂਰ ਕਰੋ ਲਿਬਲਾਏ ਹਰ ਨਾਮ ਆਕੇ ਹੋਵੋ ਜੋਰੀ ਗੁਰਮਖ ਬੈਸੋ ਸਭਾ ਬਚਾਏ। ਸੋ ਇਹ ਸਾਡੇ ਕੋ ਸਿਰ ਜੋੜ ਕੇ ਆਪਣੀ ਜਥੇਬੰਦੀ ਹੱਲ ਕੱਢੇ ਵਿਦਵਾਨਾਂ ਕੋਲੋਂ ਵਿਚਾਰ ਲੈ ਕੇ ਅਸੀਂ ਸਾਰੇ ਇਸ ਸਿੱਤੇ ਤੇ ਪਹੁੰਚ ਗਏ ਕਿ ਜੋ ਸਾਡੇ ਚ ਅੱਜ ਦੁਗਦਾ ਪਈ ਹੈ ਪੰਥ ਦੀਆਂ ਰਵਾਇਤਾਂ ਦਾ ਨੁਕਸਾਨ ਹੋ ਰਿਹਾ ਹੈ ਪੰਥਰੀ ਬ੍ਰਿਯਾਦਾ ਦਾ ਕਾਨ ਹੋ ਰਿਹਾ ਹੈ ਸਿਧਾਂਤਿਕ ਤੌਰ ਤੇ ਅਸੀਂ ਨੁਕਸਾਨ ਪਾ ਰਹੇ ਹਾਂ ਉਹਨਾਂ ਸਾਰਿਆਂ ਨੂੰ ਹੱਲ ਕਰਨ ਵਾਸਤੇ ਵਿਸ਼ੇਸ਼ ਜਨਰਲ ਇਜਲਾਸ ਬੁਲਾਇਆ ਜਾਵੇ ਤਾਂ ਜੋ ਅਸੀਂ ਕੋਈ ਨਾ ਕੋਈ ਸੱਤੇ ਤੇ ਪਹੁੰਚ ਕੇ ਕੌਮ ਨੂੰ ਰਾਹਤ ਦੇ ਸਕੀਏ ਔਰ ਕੌਮ ਨੇ ਇੱਕ ਜਿਸ ਭਾਵਨਾ ਦੇ ਨਾਲ

ਇਤੋਂ ਵੱਡਾ ਇੰਪੋਰਟੈਂਟ ਮੁੱਦਾ ਹੀ ਕੋਈ ਨਹੀਂ ਹੋ ਸਕਦਾ ਕਿ ਅੱਜ ਪੰਥ ਦੇ ਸਿੰਘ ਸਾਬਾਣਾ ਦੇ ਵਿੱਚ ਜਾਂ ਜਥੇਦਾਰਾਂ ਦੇ ਵਿੱਚ ਵੀ ਜਿਹੜੀ ਦੁਬਧਾ ਪੈਦਾ ਹੋਈ ਹੈ ਉਹਨੂੰ ਹੱਲ ਕਰਨ ਵਾਸਤੇ ਸਾਡਾ ਇੱਕੋ ਇੱਕ ਪਲੇਟਫਾਰਮ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ। ਇਹ ਕੌਮ ਨੇ ਆਪ ਚੁਣ ਕੇ ਉੱਥੇ ਮੈਂਬਰ ਭੇਜੇ ਹੈ ਔਰ ਇਹਨਾਂ ਦੀ ਡਿਊਟੀ ਬਣਦੀ ਹੈ ਕਿ ਉਹਦਾ ਹੱਲ ਕਰ ਸਕਣ ਔਰ ਪ੍ਰਧਾਨ ਜੀ ਨੂੰ ਬੁਲਾਉਣਾ ਹੀ ਪਵੇਗਾ। ਇਹ ਸਾਡੇ ਲਿਖਿਆ ਹੋਇਆ ਸੰਵਿਧਾਨ ਵਿੱਚ ਜਾਂ ਨਿਯਮਾਂ ਦੇ ਵਿੱਚ ਲਿਖਿਆ ਹੋਇਆ ਉਹ 10 ਮੈਂਬਰ ਜਦੋਂ ਅਪੀਲ ਕਰਦੇ ਨੇ ਫਿਰ ਉਹ ਬੁਲਾਉਣਗੇ। ਟੀ ਮੈਂਬਰਾਂ ਦੀ ਹਾਜ਼ਰੀ ਬਹੁਤ ਜ਼ਰੂਰੀ ਹੈ ਜੇ ਉਹ ਨਹੀਂ ਬਣਾਉਣਗੇ ਅੱਗੇ ਇਹ ਵੀ ਹੈ ਜੇ ਪ੍ਰਧਾਨ ਜੀ ਨਹੀਂ ਬਣਾਉਣਗੇ ਤੇ ਟੀ ਮੈਂਬਰ ਜਿਹੜਾ ਉਹ اجلاس ਜਨਰਲ اجلاس ਬਣਾ ਸਕਦੇ